ਕੀ ਨਾਮ ਹੈ ਜੀ, ਕੀ ਕਹਿਣਾ ਚਾਹੋਗੇ?
ਅੱਜ ludhiana ਦੇ ਵਿੱਚ ਮਹਾਰਾਣਾ ਪ੍ਰਤਾਪ ਜੀ ਦੀ ਪ੍ਰਤਿਮਾ ਤੇ ਅਖਿਲ ਭਾਰਤੀ ਖੱਤਰੀ ਮਹਾਸਭਾ ਔਰ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਦੇ ਪਦਾਧਿਕਾਰੀਆਂ ਵੱਲੋਂ ਮਹਾਰਾਣਾ ਪ੍ਰਤਾਪ ਜੀ ਦੀ ਪੁੰਨਿਆ ਤਿਥੀ ਤੇ ਜਿੱਥੇ ਉਹਨਾਂ ਨੂੰ ਪੁਸ਼ਪਾਂਜਲੀ ਅਰਪਿਤ ਕੀਤੀ ਗਈ, ਉੱਥੇ ਹੀ ਅੱਜ ਦੇ ਇਸ ਦਿਨ ਤੇ ਸਮੂਹ ਸਾਥੀਆਂ ਨੇ ਗਰਵ ਮਹਿਸੂਸ ਕੀਤਾ ਵੀ ਅਸੀਂ ਸਾਰੇ ਅੱਜ ਮਹਾਰਾਣਾ ਪ੍ਰਤਾਪ ਜੀ ਦੀ ਜੋ ਪੁੰਨਿਆ ਤਿਥੀ ਮਨਾ ਰਹੇ ਹਾਂ, ਅਸੀਂ ਉਸ ਕੁਲ ਦੇ ਵਿੱਚੋਂ ਹੈ ਜਿਨ੍ਹਾਂ ਨੇ ਹਮੇਸ਼ਾ ਹੀ ਆਪਣੇ ਸਵਾਭਿਮਾਨ ਦੀ ਖਾਤਰ ਕਦੀ ਵੀ ਕਿਸ ਮੁਗਲਾਂ ਅੱਗੇ ਝੁਕੇ ਨਹੀਂ। ਮਹਾਰਾਣਾ ਪ੍ਰਤਾਪ ਜੀ ਅੱਜ 500 ਸਾਲ ਬਾਅਦ ਵੀ ਲੋਕ ਜਿਹੜੇ ਆ ਉਹਨਾਂ ਨੂੰ ਨਮਨ ਕਰਦੇ ਨੇ। ਔਰ ਉਸ ਤੋਂ ਬਾਅਦ ਜਿਹੜੀ ਮਾਣ ਦੀ ਗੱਲ ਹੈ, ਭਗਵਾਨ ਰਾਮ ਜੀ ਦਾ 22 ਤਰੀਕ ਨੂੰ ਜਿੱਥੇ ਅਯੋਧਿਆ ਦੇ ਵਿੱਚ ਮੰਦਰ ਨਿਰਮਾਣ ਸੰਪੂਰਨ ਹੋ ਰਿਹਾ, ਉੱਥੇ ਹੀ ਸਾਡੀ ਸਭਾ ਵੱਲੋਂ ਇੱਥੇ ਮਹਾਰਾਣਾ ਪ੍ਰਤਾਪ ਜੀ ਦੀ ਮੂਰਤੀ ਦੇ ਅੱਗੇ ਦੁੱਧ ਦਾ ਔਰ ਲੱਡੂਆਂ ਦਾ ਲੰਗਰ ਲਗਾਇਆ ਜਾਏਗਾ, ਕਿਉਂਕਿ ਮਹਾਰਾਣਾ ਪ੍ਰਤਾਪ ਜੀ ਸੀ ਚਾਹੇ ਭਗਵਾਨ ਰਾਮਚੰਦਰ ਜੀ ਛਤਰੀ ਕੁਲ ਚੋਂ ਸੀ। ਅੱਜ ਅਸੀਂ ਗਰਵ ਮਹਿਸੂਸ ਕਰਦੇ ਹਾਂ ਵੀ ਭਗਵਾਨ ਰਾਮ ਜੀ, ਜਿਨ੍ਹਾਂ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ, ਜਿਨ੍ਹਾਂ ਨੇ ਆਪਣੇ ਪਿਤਾ ਜੀ ਦੀ ਮਰਿਆਦਾ ਅਨੁਸਾਰ ਉਹਨਾਂ ਦੇ ਇੱਕ ਬੋਲ ਤੇ 14 ਸਾਲ ਦਾ ਬਨਵਾਸ ਕੱਟਿਆ। ਅੱਜ ਦੇ ਬੱਚਿਆਂ ਨੂੰ, ਖਾਸ ਕਰ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਬੇਨਤੀ ਕਰਾਂਗਾ ਵੀ ਆਪਣੇ ਮਾਂ-ਬਾਪ ਦਾ ਕਹਿਣਾ ਮੰਨੋ, ਅੱਛੇ ਸੰਸਕਾਰ ਲਓ ਔਰ ਭਗਵਾਨ ਰਾਮ ਜੀ ਦੇ ਔਰ ਮਹਾਰਾਣਾ ਪ੍ਰਤਾਪ ਜੀ ਦੇ ਦਿਖਾਏ ਹੋਏ ਰਸਤੇ ਤੇ ਸਾਨੂੰ ਚੱਲਦੇ ਹੋਏ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਕੰਮ ਕਰਨਾ ਚਾਹੀਦਾ। ਜੈ ਸ਼੍ਰੀ ਰਾਮ।
ਵੀਰ ਮਹਾਰਾਣਾ ਪ੍ਰਤਾਪ ਜੀ ਦੀ ਪੁੰਨਿਆ ਤਿਥੀ ਦੇ ਉੱਪਰ ਅਖਿਲ ਭਾਰਤੀ ਕਸ਼ੱਤਰੀਆ ਮਹਾਸਭਾ ਔਰ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਦੇ ਸਭੀ ਸਦੱਸਿਆ ਪਹੁੰਚੇ, ਜਿਨ੍ਹਾਂ ਨੇ ਬੜੇ ਸ਼ਰਧਾ ਪੂਰਵਕ ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ ਜੀ ਨੂੰ ਆਪਣੀ ਸ਼ਰਧਾਂਜਲੀ ਅਰਪਿਤ ਕੀਤੀ ਔਰ ਜੋ ਉਹਨਾਂ ਨੇ ਤਿਆਗ ਦੀ ਭਾਵਨਾ ਦੇ ਨਾਲ ਭਾਰਤ ਮਾਂ ਦੇ ਸਨਮਾਨ ਦੀ ਰੱਖਿਆ ਕੀਤੀ ਸੀਗੀ, ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਦਾ ਪ੍ਰਣ ਲਿਆ। ਅੱਜ ਅਸੀਂ ਉਹਨਾਂ ਨੂੰ ਬਾਰ-ਬਾਰ ਪ੍ਰਣਾਮ ਕਰਦੇ ਹਾਂ, ਉਹਨਾਂ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ।